ਉਹ ਜਿਸਨੇ ਗਾਤੇ ਗਲ ਨਾਲ ਲਾਇਆ, ਚੱਲਿਆ ਦੁੱਖ ਅਜੀਬਾਂ ਦਾ। ਉਹ ਗੁਰੂ ਰਵਿਦਾਸ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ।
ਗੁਰੂ ਨੂੰ ਕਦੇ ਵੀ ਭੁੱਲੇ ਨਾ।
ਥੋੜਾ ਦੇਖ।
ਲੈ ਕੇ ਬਾਬਾ ਸਾਹਿਬ ਨੇ ਦਿੱਤੇ।
ਬਾਬਾ ਸਾਹਿਬ ਨੇ ਦਿੱਤੇ।
जो झांकियां मंदिर की तरफ से आ रही हैं, उनसे निवेदन है कि कृपया झांकियों को धीरे धीरे आगे बढ़ाते चलें, एक जगह पे झांकियां मत रोकें। जो झांकियां मंदिर की तरफ से आ रही हैं, इनसे निवेदन है कि कृपया झांकियां धीरे धीरे आगे बढ़ाते चलें, एक जगह पे मत रोकें। सेवादारों से बेनती है कि कृपया झांकियों को आगे कृपया बढ़ाते चलें, एक जगह पे मत रुकने दें। धन्यवाद। और वो झांकियों के जो डीजे लगे, उनसे निवेदन है कि गुरु रविदास महाराज जी एवं बाबा साहब से रिलेटेड साथ ही को गायन किया जाए।
मेरी आवाज सुन रहे हो और भाई पुलिस चौकी पर आ जाएं।
ਹਮਾਰੇ ਯਹਾਂ ਮਾਤਰ 20 ਰੁਪਏ ਮੇਂ ਮਿਲਤਾ ਹੈ।
ਸਹਿ ਸਮਾਇ ਦੇਹੁ ਲਾਲੀਏ ਪਿਆਲਾ ਸੰਤ ਪਿਆਲਾ ਦੇ ਕਹੇ ਚੱਲਾ ਨਹੀਂ ਪਿਆਲਾ ਦਿਓ ਪੀਣ ਹਾਰੀ ਕਰ ਸਕੇ ਜਲਾਲੀ ਜਾਣੀ ਪਿਆ ਸੰਗ ਸਾਥੇ ਪਿਆਲਾ ਪੀਆ। ਜਗ ਸਾਥੇ ਨੇ ਭਾਰੀ ਜੀਵੇ।
ਚਲੋ ਜੀ, ਚਲੋ, ਚੱਲਦੇ ਚਲੋ ਜੀ।
ਚੱਲਦੇ ਚਲੋ, ਚੱਲਦੇ ਚਲੋ।
ਹਾਂ, ਉਹਨੂੰ ਵੀ ਟਪਾ ਦਿੰਦੇ।
ਰਵਿਦਾਸ ਸ਼ਕਤੀ। ਜੈ ਗੁਰਦੇਵ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਧੰਨ ਗੁਰਦੇਵ।
एक छोटा सा बच्चा जिसकी आयु लगभग 30 वर्ष की है।
ਅਕਥ ਪਾਇਓ ਪਾਇਓ ਭਈਆ ਧਨ ਤੇਜ। ਸੰਪਤ ਵਿਪਤ ਕਟੋ ਮਾਇਆ ਭਰਮਾਉ ਭਗਵਤ ਨਾ ਤੇਰੇ ਰੰਗ ਕਾ ਪਿਓ ਜੇ ਜਾ ਕਮ ਚਲਿਅਨ ਮੇ ਜੈ ਤੋ ਗਲ ਪੈ ਚਲ ਮੈਂ ਰਾਜਾ ਨਰਕ ਵਿਜੈ ਘਰ ਮੈਂ ਕੋ ਦੁਖ ਭਾਰੇ।
ਚੱਲਦੇ ਚਲੋ ਜੀ, ਚੱਲਦੇ ਚਲੋ ਜੀ, ਜਿਹਨਾਂ ਨੇ ਦਰਸ਼ਨ ਕਰਨੇ ਆ, ਚੱਲਦੇ ਚਲੋ ਜੀ।
ਸਾਰਿਆਂ ਦੀ ਬਣਾ ਲਈ।
ਚਲੋ ਆਜੋ ਭਾਜੀ।
ਮੱਥਾ ਟੇਕਣ ਵਾਲੀ ਇੰਨੀ ਲਾਈਨ ਨਹੀਂ ਲੱਗਣੀ ਉੱਥੇ, ਜਿਵੇਂ ਲੱਗੇ ਉਧਰ ਕਰਦੇ ਮੱਥਾ ਟੇਕਣ ਨੂੰ। ਪੌੜੀਆਂ ਪੂੜੀਆਂ ਲਾਉਂਦਾ ਨਾ ਐ ਬੰਦੇ ਦਾ ਬੰਦਾ ਦਿਖਾ ਕੇ ਗਿਆ ਸੀ।
ਸ਼ਕਤੀ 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 ਸੋ ਨਿਰਭੈ ਸ਼੍ਰੀ ਰਵਿਦਾਸ
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਹਾਰਾਜ ਕੀ ਜੈ।
ਪਰਮ ਸਤਿਕਾਰ ਯੋਗ ਗੁਰਪਿਆਰੀ ਸਾਧ ਸੰਗਤ ਜੀਓ, ਆਪਾਂ ਅੱਜ ਸਾਰੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਤੇ ਪੰਜਾਬ ਦੇ ਅਨੇਕਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇਕੱਠੇ ਹੋ ਕੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਿਰ ਕਾਸ਼ੀ ਬਨਾਰਸ ਵਿਖੇ ਉਹਨਾਂ ਦਾ ਸਤਿਗੁਰਾਂ ਦਾ ਪੁਰਬ ਮਨਾਉਣ ਵਾਸਤੇ ਇੱਥੇ ਪਹੁੰਚੇ ਹਾਂ। ਸੋ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 647ਵੇਂ ਪ੍ਰਕਾਸ਼ ਦਿਹਾੜੇ ਤੇ ਡੇਰਾ ਸੱਚਖੰਡ ਬੱਲਾਂ ਦੇ ਬਾਨੀ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ, ਜਿਨ੍ਹਾਂ ਨੇ ਇਹ ਅਸਥਾਨ ਦੀ ਖੋਜ ਕਰਕੇ ਇੱਥੇ ਮੰਦਿਰ ਬਣਾਇਆ, ਜਿਨ੍ਹਾਂ ਦਾ ਜਨਮ ਗਿੱਲਪੱਤੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੋਇਆ। ਉਹ ਕਿਹੋ ਜਿਹੀ ਧਰਤੀ ਆ, ਬੜੀ ਪੂਜਣਯੋਗ ਧਰਤੀ ਆ। ਆਪਣੇ ਬਜ਼ੁਰਗਾਂ ਨੂੰ ਪਤਾ ਨਹੀਂ ਸੀਗਾ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਕਿੱਥੇ ਹੋਇਆ। ਇੰਨਾ ਪਤਾ ਸੀ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਕਾਸ਼ੀ ਦੇ ਵਿੱਚ ਹੋਇਆ। ਕਿਹੜੇ ਸ਼ਹਿਰ, ਕਿਹੜੇ ਮੁਹੱਲੇ ਦੇ ਵਿੱਚ ਹੋਇਆ, ਇਹ ਕਿਸੇ ਨੂੰ ਨਹੀਂ ਪਤਾ ਸੀ। ਇਹ ਪਰਉਪਕਾਰ ਡੇਰਾ ਸੱਚਖੰਡ ਬੱਲਾਂ ਦੇ ਬਾਨੀ ਹਜ਼ੂਰ ਪਾਤਸ਼ਾਹ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਨੇ ਕੀਤਾ। ਜਿਨ੍ਹਾਂ ਦਾ ਜਨਮ ਗਿੱਲਪੱਤੀ ਬਠਿੰਡੇ ਦੇ ਵਿੱਚ ਹੋਇਆ। ਬਾਲ ਅਵਸਥਾ ਦੇ ਵਿੱਚ ਹੀ ਆਪ ਜੀ ਮਾਤਾ ਜੀ ਦਾ ਦੇਹਾਂਤ ਹੋ ਗਿਆ। 5 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਆਪ ਜਲੰਧਰ ਸ਼ਹਿਰ ਨੂੰ ਚਲੇ ਗਏ। ਪਿੰਡ ਬੱਲਾਂ ਦੇ ਵਿੱਚ ਜਾ ਕੇ ਡੇਰਾ ਲਾਇਆ। ਇੰਨੀ ਕੁ ਤਪੱਸਿਆ ਕੀਤੀ ਕਿ ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਸਥਾਨ ਦੀ ਖੋਜ ਕਰ ਦਿੱਤੀ। ਸੰਗਤਾਂ ਨੂੰ, ਇੱਦਾਂ ਹੀ ਸੰਗਤਾਂ ਬੈਠੀਆਂ ਸੀ, ਸੰਗਤਾਂ ਨੂੰ ਕਿਹਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਕਾਸ਼ੀ ਸ਼ਹਿਰ ਸੀਰ ਗੋਵਰਧਨਪੁਰ ਮਹੱਲੇ ਦੇ ਵਿੱਚ ਹੋਇਆ, ਆਪਾਂ ਉਹਨਾਂ ਦਾ ਜਨਮ ਸਥਾਨ ਮੰਦਿਰ ਬਣਾਉਣਾ। ਤੇ ਸਾਰੇ ਮਹਾਂਪੁਰਸ਼ਾਂ ਨੇ, ਸੰਗਤਾਂ ਨੇ ਕਿਹਾ, ਮਹਾਰਾਜ ਜੀ, ਆਪ ਜੀ ਨੇ ਇੰਨੀ ਕਿਰਪਾ ਕੀਤੀ ਹੈ ਤੇ ਮੰਦਿਰ ਬਣਾਉਣ ਦੀ ਕਿਰਪਾ ਵੀ ਆਪ ਹੀ ਕਰ ਸਕਦੇ ਹੋ। ਹੋਰ ਕੋਈ ਐਡਾ ਵੱਡਾ ਸੰਤ ਨਹੀਂ ਹੈ ਜੋ ਕਿ ਬਨਾਰਸ ਕਾਸ਼ੀ ਵਿਖੇ ਜਾ ਕੇ ਮੰਦਿਰ ਬਣਾ ਸਕੇ। ਇਹ ਕਿਰਪਾ ਵੀ ਆਪ ਹੀ ਕਰ ਸਕਦੇ ਹੋ। ਸੋ ਸੰਤ ਮਹਾਰਾਜ ਆਪ ਨਹੀਂ ਆਏ ਇੱਥੇ, ਆਪ ਨਹੀਂ ਆਏ, ਜਿਨ੍ਹਾਂ ਨੇ ਆਪਣੇ ਸਹਿਯੋਗੀ ਸੰਤ ਹਰੀਦਾਸ ਮਹਾਰਾਜ ਜੀ ਨੂੰ ਇੱਥੇ ਭੇਜਿਆ। ਹਾੜ ਦੀ ਸੰਗਰਾਂਦ 1965 ਨੂੰ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ। ਉਸ ਤੋਂ ਬਾਅਦ ਇੱਕ ਕਮਰਾ ਬਣਾ ਕੇ, ਜਿਹੜਾ ਵੀਆਈਪੀ ਰੂਮ ਹੈ, ਉਹ ਕਮਰਾ ਬਣਾ ਕੇ ਚਲੇ ਗਏ। ਉਪਰੰਤ ਸੰਤ ਗਰੀਬਦਾਸ ਮਹਾਰਾਜ ਜੀ ਦੀ ਇੱਥੇ ਡਿਊਟੀ ਲਗਾਈ, ਜਿਨ੍ਹਾਂ ਨੇ ਪੰਜਾਬ ਤੋਂ ਜੱਥਿਆਂ ਦੇ ਜੱਥੇ ਰੂਪ ਦੇ ਵਿੱਚ ਸੰਗਤਾਂ ਨੂੰ ਨਾਲ ਲਿਆ ਕੇ, ਮਿਸਤਰੀਆਂ ਨੂੰ ਨਾਲ ਲਿਆ ਕੇ, ਹਰ ਤਰ੍ਹਾਂ ਦੇ ਬੰਦੇ ਨਾਲ ਲਿਆ ਕੇ ਜਿਹੜੇ ਉਹਨਾਂ ਨੇ ਇੱਥੇ ਸੇਵਾਵਾਂ ਕੀਤੀਆਂ। ਇੰਨੀ ਕਠਿਨ ਤਪੱਸਿਆ ਇਹਨਾਂ ਦੀ, ਕਠਿਨ ਇੱਥੇ ਸੇਵਾਵਾਂ ਸੀਗੀਆਂ ਕਿ ਸੀਲ ਗੇਟ, ਜਿੱਥੇ ਉਹ ਯੂਨੀਵਰਸਿਟੀ ਦਾ ਗੇਟ ਹੈ, ਉੱਥੋਂ ਲੈ ਕੇ ਇੱਕ ਡੰਡੀ ਆਉਂਦੀ ਹੁੰਦੀ, ਅੱਗੇ ਸਾਰਾ ਛੱਪੜ ਸੀਗਾ। ਨਾਲੇ ਸਾਰੀ ਦਿਹਾੜੀ ਕੰਮ ਕਰਨਾ, ਰਾਤ ਨੂੰ ਰੇਤਾ ਬਜਰੀ ਤੇ ਇੱਟਾਂ ਢੋਣੀਆਂ। ਇਹ ਬੜੀ ਮਿਹਨਤ ਇਸ ਮੰਦਿਰ ਦੇ ਉੱਤੇ, ਬੜੀ ਮਿਹਨਤ ਨਾਲ ਇਹ ਮੰਦਿਰ ਖੜਾ ਕੀਤਾ ਗਿਆ। ਇਹ ਲੋਕ ਨਹੀਂ ਚਾਹੁੰਦੇ ਸੀ ਕਿ ਕਾਸ਼ੀ ਦੇ ਵਿੱਚ ਇਹਨਾਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਕੋਈ ਮੰਦਿਰ ਬਣ ਜਾਵੇ, ਲੇਕਿਨ ਮਹਾਂਪੁਰਸ਼ਾਂ ਦੀ ਬਦੌਲਤ, ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੀ ਬਦੌਲਤ ਇਹ ਮੰਦਿਰ ਬਣਿਆ। ਅੱਜ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਮਸ਼ਹੂਰ ਹੈ, ਨਾਂ ਆ। ਹਿੰਦੁਸਤਾਨ ਦੇ, ਭਾਰਤ ਦੇ ਰਾਜੇ ਵੀ ਅੱਜ ਇੱਥੇ ਆ ਕੇ ਝੁਕਦੇ ਨੇ।
ਜੋ ਬੋਲੇ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇੱਕ ਵਾਰੀ ਮਾਨਯੋਗ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਆਏ। ਇਹ ਸੜਕ ਜਿਹੜੀ ਬਣੀ ਨਹੀਂ ਸੀ, ਜਿੱਥੋਂ ਯੂਨੀਵਰਸਿਟੀ ਤੋਂ ਥੋੜ੍ਹਾ ਜਿਹਾ ਅੰਦਰ ਆਉਂਦੇ ਛੱਪੜ ਹੀ ਸੀਗਾ, ਕੱਚੀ ਸੜਕ ਸੀਗੀ। ਇੱਕ ਬੀਬੀ ਕਹਿੰਦੇ ਵੀ ਉਹ ਹਾਰ ਲੈ ਕੇ ਖੜੀ ਹੋ ਗਈ, ਮੰਦਰ ਕਦੀ ਮੱਥਾ ਟੇਕਣ ਨਹੀਂ ਆਈ, ਤੇ ਉਹ ਖੜੀ ਹੋ ਗਈ। ਉਹ ਰਾਸ਼ਟਰਪਤੀ ਨੂੰ ਰੋਕ ਕੇ ਉਹਦੇ ਹਾਰ ਪਾਇਆ। ਕਹਿੰਦੀ, ਕੀ ਗੱਲ ਬੀਬੀ, ਤੂੰ ਖੜੀ ਆ? ਉਹ ਕਹਿੰਦੀ ਵੀ ਧੰਨਵਾਦ ਉਹਨਾਂ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਮੰਦਰ ਬਣਾਇਆ, ਤੇ ਧੰਨਵਾਦ ਉਹਨਾਂ ਦਾ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਸੜਕ ਬਣੀ ਆ, ਸਾਡੀ ਇਹ ਜੂਨ ਨਹੀਂ ਸੀ ਸੁਧਰਨੀ ਜੇ ਤੁਸੀਂ ਇਹ ਪਰਉਪਕਾਰ ਨਾ ਕਰਦੇ।
ਸੋ ਇਹ ਮਹਾਂਪੁਰਸ਼ਾਂ ਦੇ ਪਰਉਪਕਾਰ ਉਹਨਾਂ ਨੇ ਕੀਤੇ ਆ। ਸੋਚ ਨਹੀਂ ਸੀ ਸਕਦੇ ਇਸ ਮੁਹੱਲੇ ਦੇ ਵਿੱਚ ਇੰਨੀ ਕੁ ਗਰੀਬੀ ਆ, ਨਿੱਕੇ ਨਿੱਕੇ ਘਰ ਆ, ਉਹਨਾਂ ਘਰਾਂ ਦੇ ਵਿੱਚ ਇੰਨੀ ਗਰੀਬੀ, ਅਨਪੜ੍ਹਤਾ ਸੀਗੀ, ਉਹ ਲੋਕ ਇਹ ਕੰਮ ਨਹੀਂ ਕਰ ਸਕਦੇ ਜਿਹੜਾ ਕਿ ਕੰਮ ਇਹ ਮਹਾਂਪੁਰਸ਼ ਕਰ ਗਏ। ਉਸ ਤੋਂ ਬਾਅਦ ਇੱਥੇ ਸੰਤ ਗਰੀਬਦਾਸ ਮਹਾਰਾਜ ਜੀ ਨੇ ਇੱਥੇ ਕਾਰ ਸੇਵਾਵਾਂ ਕਰਕੇ 1994 ਦੇ ਇਹਨੂੰ 1972 ਦੇ ਵਿੱਚ ਮੰਦਿਰ ਕੰਪਲੀਟ ਹੋਇਆ। 1972 ਦੇ ਮਹਾਰਾਜ ਜੀ ਦੀ ਮੂਰਤੀ ਦੀ ਸਥਾਪਨਾ ਹੋਈ 1974 ਦੇ ਵਿੱਚ। ਤੇ ਉਸ ਤੋਂ ਬਾਅਦ ਸੰਤ ਗਰੀਬਦਾਸ ਮਹਾਰਾਜ 1994 7 ਫੁੱਟ ਸੋਨੇ ਦਾ ਕਲਸ਼ ਮੰਦਿਰ ਤੇ ਸੁਸ਼ੋਭਿਤ ਕੀਤਾ ਤੇ ਉਹਦਾ ਉਦਘਾਟਨ ਉਸ ਸਮੇਂ ਮਾਨਯੋਗ ਬਾਬੂ ਕਾਸ਼ੀ ਰਾਮ ਜੀ ਦੇ ਕਰ ਕਮਲਾਂ ਦੁਆਰਾ ਕੀਤਾ ਗਿਆ। 1994, 23 ਜੁਲਾਈ 1994 ਨੂੰ ਸੰਤ ਗਰੀਬਦਾਸ ਮਹਾਰਾਜ ਜੀ ਆਪਾਂ ਨੂੰ ਸੰਜੀਵੀ ਵਿਛੋੜਾ ਦੇ ਗਏ। ਉਪਰੰਤ ਸੰਤ ਰੰਜਨ ਦਾਸ ਜੀ, ਸੰਤ ਰਮਾਨੰਦ ਮਹਾਰਾਜ ਜੀ ਨੇ ਇਸ ਮੰਦਿਰ ਦੀ ਕਾਰ ਸੇਵਾ ਸੰਭਾਲੀ, ਜਿਨ੍ਹਾਂ ਨੇ ਅਨੇਕਾਂ ਜ਼ਮੀਨਾਂ ਖਰੀਦੀਆਂ। ਇੱਥੇ ਮੰਦਿਰ ਦੇ ਉੱਤੇ 31 ਕਲਸ਼ ਸੋਨੇ ਦੇ, ਸ਼੍ਰੀ ਗੁਰਦਾਸ ਮਹਾਰਾਜ ਦੇ ਸੋਨੇ ਦੀ ਪਾਲਕੀ, ਮਹਾਰਾਜ ਦੀ ਮੂਰਤੀ ਤੇ ਸੋਨੇ ਦੇ ਛਤਰ, ਸੋਨੇ ਦੀ ਜੋਤ, ਇਹ ਪਰਉਪਕਾਰ ਕੀਤਾ। ਸੰਨ 2009 ਦੇ ਵਿੱਚ ਸੰਤ ਰਮਾਨੰਦ ਮਹਾਰਾਜ ਜੀ ਨੇ ਇਸ ਮੰਚ ਤੋਂ ਅਨਾਉਂਸ ਕੀਤਾ ਸੀ ਕਿ ਹਿੰਦੂਆਂ ਦੇ ਔਰ ਸਿੱਖਾਂ ਦੇ ਗੁਰਦੁਆਰਿਆਂ ਦੇ ਮੰਦਰਾਂ ਦੇ ਸੋਨੇ ਦੇ ਬਣੇ ਹੋਏ ਆ, ਕੀ ਅਸੀਂ ਸ਼੍ਰੀ ਗੁਰਦਾਸ ਮਹਾਰਾਜ ਨੂੰ ਮੰਨਣ ਵਾਲੇ ਕਰੋੜਾਂ ਹੀ ਸੰਗਤਾਂ, ਕੀ ਅਸੀਂ ਸ਼੍ਰੀ ਗੁਰਦਾਸ ਮਹਾਰਾਜ ਦਾ ਮੰਦਿਰ ਸੋਨੇ ਦੇ ਵਿੱਚ ਨਹੀਂ ਬਣਾ ਸਕਦੇ? ਉਹਨਾਂ ਨੇ ਅਨਾਉਂਸ ਕੀਤਾ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਸ਼੍ਰੀ ਗੁਰਦਾਸ ਮੰਦਿਰ ਨੂੰ ਸੋਨੇ ਦੇ ਵਿੱਚ ਬਣਾਉਣਾ ਹੈ। ਜਿੰਨੀ ਸੰਗਤ ਮਹਾਰਾਜ ਦੇ ਸਾਹਮਣੇ ਬੈਠੀ ਸੀ, ਸਾਰੀਆਂ ਸੰਗਤਾਂ ਨੇ ਆਪਣੇ ਕੜੇ ਮੁੰਦੀਆਂ ਲਾਹ ਕੇ ਮਹਾਰਾਜ ਦੇ ਮੂਹਰੇ ਢੇਰੀ ਕਰ ਦਿੱਤੇ।
ਕੀ ਜੈ।
ਦੂਸਰੇ ਦਿਨ ਅਖਬਾਰ ਨੇ ਲਿਖਿਆ ਸੀ ਕਿ ਰੁਪਈਆਂ ਦਾ ਮੀਂਹ ਪੈਂਦਾ ਤਾਂ ਦੇਖਿਆ ਸੀ, ਸੋਨੇ ਦਾ ਮੀਂਹ ਪੈਂਦਾ ਪਹਿਲੀ ਵਾਰੀ ਬਨਾਰਸ ਦੀ ਧਰਤੀ ਤੇ ਦੇਖਿਆ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਉਸ ਤੋਂ ਬਾਅਦ ਮਹਾਰਾਜ ਜੀ ਇਹ ਸੁਨੇਹਾ ਲੈ ਕੇ ਪੂਰੀ ਦੁਨੀਆ ਦੇ ਵਿੱਚ ਸੰਤ ਰੰਜਨ ਦਾਸ ਮਹਾਰਾਜ ਜੀ ਦੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ ਔਰ ਸਾਡੇ ਵਿਰੋਧੀ ਅਨਸਰਾਂ ਤੋਂ ਜਰਿਆ ਨਹੀਂ ਗਿਆ ਕਿ ਸ਼੍ਰੀ ਗੁਰਦਾਸ ਮਹਾਰਾਜ ਦਾ ਮੰਦਿਰ ਵੀ ਸੋਨੇ ਦੇ ਵਿੱਚ ਮੜ੍ਹਿਆ ਜਾਵੇ। ਉਹਨਾਂ ਨੇ 24 ਮਈ ਨੂੰ ਮਹਾਰਾਜ ਦੇ ਕਾਤਲਾਂ ਦਾ ਹਮਲਾ ਕੀਤਾ, ਜਿਹਦੇ ਵਿੱਚ ਸੰਤ ਰਮਾਨੰਦ ਮਹਾਰਾਜ ਜੀ 25 ਮਈ ਨੂੰ ਸ਼ਹੀਦ ਹੋ ਗਏ। ਸੰਤ ਰੰਜਨ ਦਾਸ ਮਹਾਰਾਜ ਜੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਆਪ ਸਾਰੀਆਂ ਸੰਗਤਾਂ ਨੇ ਇੰਨਾ ਕੁ ਵਿਦਰੋਹ ਕੀਤਾ ਔਰ ਉਸ ਵਿਦਰੋਹ ਦੇ ਵਿੱਚੋਂ ਸਾਨੂੰ ਇਹ ਅੰਮ੍ਰਿਤ ਬਾਣੀ ਗ੍ਰੰਥ ਮਿਲਿਆ, ਸਾਨੂੰ ਇਹ ਰਵਿਦਾਸੀਆ ਧਰਮ ਮਿਲਿਆ। ਅੱਜ ਅਸੀਂ ਸ੍ਰੀ ਗੁਰਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੀ ਦੇਖ ਰੇਖ ਹੇਠ ਆਪਾਂ ਖੁੱਲ੍ਹੇ ਖੁੱਲ੍ਹੇ ਦੀਵਾਨ ਸਜਾਉਂਦੇ ਹਾਂ। ਮਹਾਰਾਜ ਰਾਮਾਨੰਦ ਜੀ ਨੂੰ ਕਿਸੇ ਨੇ ਕਿਹਾ ਸੀ ਕਿ ਆਪਣਾ ਗ੍ਰੰਥ ਹੋਣਾ ਚਾਹੀਦਾ, ਆਪਣਾ ਨਿਸ਼ਾਨ।
ਰਵਿਦਾਸ ਸ਼ਕਤੀ ਅਮਰ ਹੈ! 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 ਰਵਿਦਾਸ ਸ਼ਕਤੀ ਅਮਰ ਹੈ!
ਅਮਰ ਰਹੇ!
ਅਮਰ ਰਹੇ!
ਮਹਾਨ ਸੰਤ ਰਾਮਾਨੰਦ ਜੀ।
ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਜੈ ਭੀਮ! ਬੋਲੇ
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਰੀਆਂ ਸੰਗਤਾਂ ਮਾਲਵੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਇਕੱਠੀਆਂ ਹੋ ਕੇ ਸਾਹਿਬ ਕਮਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਉਤਸਵ ਮਨਾਉਣ ਨੂੰ ਡਾਕਟਰ ਗੰਧੂਰ ਸਿੰਘ ਜੀ ਸ਼ੇਰਖਾਂ ਵਾਲਾ, ਜਿਨ੍ਹਾਂ ਨੇ ਸਾਰੇ ਗੱਡੀ ਦੇ ਵਿੱਚ ਮਰੀਜ਼ਾਂ ਦੀ ਸੇਵਾ ਕੀਤੀ, ਉਹਨਾਂ ਦਾ ਬਰਨਾਲੇ ਦੀਆਂ ਸੰਗਤਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਨਾਲ ਹੀ ਸਾਡੇ ਪੱਤਰਕਾਰ ਸਾਹਿਬ ਨੇ, ਕੀ ਨਾਮ ਹੈ ਜੀ? ਤਾਰਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੁੱਤਰ ਨੇ, ਉਹਨਾਂ ਦਾ ਵੀ ਸਵਾਗਤ ਕੀਤਾ ਜਾਂਦਾ। ਮੈਂ ਬੇਨਤੀ ਕਰੂੰ ਥਾਣੇਦਾਰ ਸਾਹਿਬ, ਤੁਸੀਂ ਬਰਾਬਰ ਆ ਜਾਓ ਇੱਥੇ, ਤੇ ਤਾਂ ਕਿ ਇਹਨਾਂ ਦੋਨੇ ਬੱਚੇ ਨੇ, ਇਹਨਾਂ ਨੇ ਸੇਵਾ ਕੀਤੀ ਹੈ। ਡਾਕਟਰ ਸਾਹਿਬ ਨੇ ਬਹੁਤ ਸੇਵਾ ਕੀਤੀ ਹੈ ਭਾਈ, ਮੈਨੂੰ ਪਤਾ ਲੱਗਿਆ ਹੁਣ। ਆਓ ਜੀ, ਨਾਲ ਖੜ੍ਹ ਜਾਓ ਇੱਥੇ, ਇੱਥੇ ਖੜ੍ਹ ਜਾਓ। ਪਾਓ ਜੀ ਸਰੋਪਾ ਬਹੁਤ ਜੋ।
ਬੋਲੇ ਸੋ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਇੱਧਰ ਆ ਜਾਓ ਜੀ, ਆ ਜਾਓ ਤੁਸੀਂ, ਆ ਜਾਓ, ਤੁਸੀਂ ਆਓ ਨਾ, ਤੁਸੀਂ ਆਓ।
ਤੁਹਾਡਾ ਵੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਭਾਓ ਜੀ ਸਰਪੰਚ।
ਬੋਲੇ ਸੋ ਨਿਰਭੈ।
ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਕੋਈ ਕਿਸੇ ਕਿਸਮ ਦੀ ਕਮੀ ਰਹਿ ਗਈ ਤਾਂ ਮਾਫੀ ਚਾਹੁੰਦਾ। ਤੁਸੀਂ ਸਾਰੇ ਹੀ ਖੁਸ਼ੀਆਂ ਮਾਣੋ, ਆਨੰਦ ਕਰੋ, ਪੜ੍ਹਾਈ ਦੇ ਵਿੱਚ ਸਾਰੇ ਬੱਚੇ ਆਪਣੇ ਵਿੱਦਿਆ ਪ੍ਰਾਪਤ ਕਰਨ, ਨਸ਼ੇ ਤੋਂ ਮੁਕਤ। ਜੈ ਗੁਰਦੇਵ, ਧੰਨਵਾਦ। ਚਲੋ ਜੀ, ਚਲੋ ਭਾਈ, ਠੀਕ ਹੈ। ਸਰਪੰਚ ਆ ਜਾ ਰੇ। ਆ ਜਾ, ਥਾਣੇਦਾਰ ਸਾਹਿਬ ਆ ਜਾਓ, ਚੱਲ ਸ਼ੁਕਰ ਜੀ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਬਨ ਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਹਰੀਦਾਸ। ਮੈਂ ਤਾਂ ਤੁਹਾਡੇ ਨਾਲ ਹੀ ਚੱਲਾਂਗਾ ਹੁਣ। ਅੱਛਾ। ਫਿਰ ਸਤਿਗੁਰ ਭਲਾ ਕਰੇ। ਓਏ ਉੱਧਰ ਨਹੀਂ। ਠੀਕ ਹੋ? ਹਾਂ। ਭਿੱਖੀ ਵਾਲੇ ਆ ਦੇਖ, ਭਿੱਖੀ ਵਾਲੇ ਗਾਹਾਂ ਨੇ, ਕੋਈ ਨਾ ਮਿਲ ਲੈਣਗੇ ਸਾਰੇ।
ਅੱਛਾ ਜੀ।
ਨਹੀਂ, ਤੁਸੀਂ ਸਾਧਨ ਮੰਗਾਓ ਨਾ ਪਾਉ।
ਮੰਗਾਏ ਨੇ।
ਆ ਫਰਵਾਹੀ ਤੁਹਾਨੂੰ ਕਿਹਾ ਇੱਥੇ ਹੈ ਨਹੀਂ ਕੋਈ?
ਨਹੀਂ।
ਫਰਵਾਹੀ ਤੇ ਹੈ ਨਹੀਂ ਕੋਈ? ਮਿਲ ਜੂ, ਮਿਲ ਜੂ, ਕੋਈ ਨਾ, ਕੋਈ ਨਾ, ਕੋਈ ਚਿੰਤਾ ਕਰਦੇ।
ਕੱਕ ਦਾ ਬੈਗ ਜਾ ਕਮਰੇ 'ਚ ਗੱਡੀ 'ਚ ਲਾ ਲਓ, ਉਹਦੀ ਬੋਲ ਪਰ ਚਾਰ 15 ਡੱਬੇ, ਡੱਬੇ ਕੋਈ ਨਹੀਂ ਮਿਲਿਆ ਜੀ ਮੈਨੂੰ, ਬੋਲ ਨਹੀਂ ਮਾਰੇ ਨੇ ਮੈਂ।
ਠੀਕ ਹੈ ਇਹ। ਅੱਛਾ।
ਠੀਕ ਆ, ਇਹ ਵੀ ਨੰਬਰ ਤੇ ਆ, ਇਹ ਤਾਂ
ਕੋਈ ਦੱਸ ਦੂਗਾ ਉਹਦਾ।
ਆਪਣੇ ਕੋਲ ਸਾਈਡ ਦਾ ਕੋਲ ਬੈਗ ਜੀ, ਬੈਗ ਆ ਜਾ। ਉਹ
ਤੇ ਬਈ ਚਲੋ ਬਾਅਦ ਚ ਲੈ ਜਾਓ। ਕੋਈ ਨਾ, ਕੋਈ ਨਾ, ਆ ਜਾ। ਤੇ ਹੁਣ ਕੀ ਬਣਾਓ ਤੁਸੀਂ ਹੁਣ?
ਅਸੀਂ ਜੀ ਮਾਨਸਾ ਵਾਲੀ ਫੜ ਲਾਂਗੇ।
ਅੱਛਾ, ਤੁਸੀਂ ਮਾਨਸਾ ਵਾਲੀ ਫੜ ਲਓ। ਮੈਂ ਲੈ ਵਾਹਿਗੁਰੂ।
ਪਿੱਛੇ ਵੀਰੇ ਦੇਖ ਕੇ ਥੋੜਾ।
ਆ ਫੜ। ਇਹ ਮਹਾਰਾਜ ਜੀ ਨੇ ਦਿੱਤੇ ਨੇ?
ਹੋਰ ਤੂੰ ਉੱਥੇ ਛੱਡਤਾ ਬਾਬੇ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਡੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਨੂੰ ਮਹਾਰਾਜ ਜੀ ਦੇ ਦਰਸ਼ਨ ਕਰਵਾ ਕੇ ਲੈ ਕੇ ਆਈਆਂ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਸਥਾਨ ਨੂੰ ਦੇਖਣ ਦਾ ਸਾਨੂੰ ਮੌਕਾ ਮਿਲਿਆ। ਤੇ ਸਭ ਤੋਂ ਵੱਡਾ ਧੰਨਵਾਦ ਬਾਬਾ ਜਰਨੈਲ ਸਿੰਘ ਜੀ ਫਰਵਾਹੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਜਰਨੈਲ ਸਿੰਘ ਜੱਸੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਮੈਨੂੰ ਵੀਡੀਓ ਬਣਾਉਣ ਦੇ ਸੇਵਾ ਦਾ ਮੌਕਾ ਦਿੱਤਾ। ਜੈ ਗੁਰਦੇਵ, ਧੰਨ ਗੁਰਦੇਵ।